ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਦੋ ਆ ਗਈਆਂ ਬਾਈ ਗੱਭਣ, ਥੋੜੇ ਥੋੜੇ ਟਾਈਮ ਦੀਆਂ ਮੰਨ ਲਓ ਵੀ ਕੱਚੀਆਂ ਨੇ, ਤੇ ਚਾਰੇ ਹੀ ਬਾਈ ਟੌਪ ਕੁਆਲਿਟੀ ਦੀ ਆ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਬਾਕੀ ਦੀ ਜਿਹੜੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਹੋਰ ਠੀਕ ਹੋ ਬਾਈ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਸਤਪਾਲ ਸਿੰਘ ਖਾਲਸਾ ਜੀ।
ਹੂੰ।
ਐਡਰੈਸ ਆ ਸਾਡਾ ਕੋਠੇ ਜੈਲਦਾਰ ਅਵਤਾਰ ਸਿੰਘ ਵਾਲੇ ਜੈਤੋ, ਕੋਟਕਪੂਰਾ ਰੋਡ ਤੇ।
ਠੀਕ ਆ। ਪਿੰਡ ਜੈਤੋ ਆਪਣਾ।
ਪਿੰਡ ਜੈਤੋ ਆ ਜੀ। ਹਾਂਜੀ, ਕੋਟਕਪੂਰਾ ਰੋਡ ਤੇ ਜੈਲਦਾਰ ਦੇ ਪੰਪ ਦੇ ਸਾਹਮਣੇ।
ਠੀਕ ਆ। ਠੀਕ ਆ।
ਹਾਂਜੀ।
ਪੰਪ ਦੇ ਸਾਹਮਣੇ ਮਤਲਬ ਕਿ ਬਾਈ ਨੂੰ ਬਾਈ ਪਹੀ ਆਉਂਦੀ ਹੈਗੀ।
ਹਾਂਜੀ ਹਾਂਜੀ, ਜੈਲਦਾਰ ਦੇ ਪੰਪ ਦੇ ਸਾਹਮਣੇ ਕੋਠੇ ਜੈਲਦਾਰ ਅਵਤਾਰ ਸਿੰਘ ਵਾਲੇ।
ਹੂੰ। ਤੇ ਨੇੜੇ ਪਿੰਡ ਬਾਈ ਆਪਾਂ ਨੂੰ ਕਿਹੜੇ ਰਹਿ ਜਾਂਦੇ ਆ ਫਿਰ?
ਆਪਾਂ ਨੂੰ ਗੁਰੂ ਕਾ ਢਾਬ ਇੱਥੋਂ ਚਾਰ ਕਿਲੋਮੀਟਰ ਆ ਜੀ ਤੇ ਜੈਤੋ ਦੋ ਕਿਲੋਮੀਟਰ ਆ ਜੀ।
ਠੀਕ ਹੈ। ਠੀਕ ਹੈ।
ਹੁਣ ਜੱਦੀ ਪਿੰਡ ਸਾਡਾ ਜੈਤੋ ਹੀ, ਖੇਤ 'ਚ ਰਹਿੰਦੇ ਹਾਂ।
ਠੀਕ ਹੈ ਬਾਈ ਜੀ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਅੱਠ ਸੌ ਅਠਾਸੀ ਬੱਤੀ ਦੋ ਸੌ ਅਠਵੰਜਾ ਜੀ।
ਹੂੰ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਅਹ ਬਾਈ ਗੱਭਣ ਤੋਂ ਸ਼ੁਰੂ ਕਰ ਦਈਏ।
ਹਾਂਜੀ।
ਅਹ ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂੰਦੀ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ ਜੀ?
ਇਹ ਪਾ ਪੰਜ ਚਾਰ ਦਿਨ ਲਊਗੀ ਜੀ।
ਠੀਕ ਹੈ।
ਠੰਡੀ ਸੀਲ ਆ ਜੀ, ਜੇ ਮਰਜ਼ੀ ਕੋਈ ਬਹਿ ਕੇ।
ਹੂੰ, ਠੰਡੀ ਦੇਖੋ ਬਾਈ ਫੁੱਲ ਆ।
ਹਾਂਜੀ, ਠੰਡੀ ਸੀਲ ਹੈ।
ਪੰਜ ਤੋਂ ਚਾਰ ਦਿਨਾਂ ਦੀ ਕੱਚੀ ਹੈ ਜੀ।
ਹਾਂਜੀ, ਪੰਜ ਤੋਂ ਚਾਰ ਦਿਨਾਂ ਦੀ ਕੱਟੀ ਹੈ।
ਹੂੰ, ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ?
ਪਰ ਦਿੱਤਾ ਅਠਾਰਾਂ ਕਿਲੋ ਗਾਂ ਦੁੱਧ ਜੀ, ਐਤਕੀ ਦੇਊਗੀ ਬਾਈ ਤੇਈ ਕਿਲੋ।
ਠੀਕ ਹੈ। ਊਂ ਠੰਡੀ ਫੁੱਲ ਆ ਹਨਾ, ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਕਰਮ ਵਾਲੇ ਨੂੰ ਦਿੱਕਤ ਨਹੀਂ।
ਹਾਂ, ਠੰਡੀ ਸੀਲ ਆ ਜੀ, ਕੋਈ ਮਰਜ਼ੀ ਇਹਨੂੰ। ਹਾਂਜੀ ਹਾਂਜੀ, ਠੰਡੀ ਸੀਲ ਵਾਧੂ ਆ ਜੀ।
ਸਾਊ ਸੀਲ ਫੁੱਲ, ਕਿਆ ਬਾਤ ਆ।
ਹਾਂਜੀ,
ਅਹ ਹੁਣ ਇਹਨੂੰ ਐਚ ਐਫ ਮੰਨਿਓ ਕਿ ਐਰ ਸ਼ਹਿਰ ਮੰਨ ਕੇ ਆਵੇ ਜੀ ਕੋਈ?
ਇਹ ਜਿਵੇਂ ਤੁਹਾਨੂੰ ਲੱਗਦਾ ਹੋਵੇ ਕਰ ਲਓ, ਕਰਾਓ ਚ ਹੀ ਲੱਗ ਥੋੜੀ ਜਿਹੀ।
ਠੀਕ ਹੈ ਬਾਈ।
ਹਾਂਜੀ,
ਅਹ ਬਾਕੀ ਥਣਾਂ ਦਾ ਜਿਹੜਾ ਗੈਪ ਆ, ਬਹੁਤ ਚੰਗਾ ਥਣ ਲੱਗਿਆ ਵਾ, ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ। ਬਾਕੀ ਲੇਵਾ ਸੋਹਣਾ ਤਿਆਰ ਕਰੂਗੀ ਉਹ ਕਰਮ ਵਾਲੀ, ਹਵਾਨਾ ਜਿਹੜਾ ਫੀਡਿੰਗ ਵਾਲਾ ਤਿਆਰ ਕਰੂਗੀ।
ਕੁੜੀ ਭਲ ਬਣਾਈ ਫਿਰਦੀ ਆ।
ਬਾਕੀ ਭਲੀ ਭਲੀ ਬਹੁਤ ਆ ਜੀ ਹਨਾ।
ਹਾਂਜੀ,
ਹੂੰ, ਕੋਈ ਸੋਟ ਹੀ ਨਹੀਂ ਹੈਗੀ ਬਾਈ, ਕੋਈ ਲਿੱਸੀ ਨਹੀਂ, ਕੋਈ ਲਾਮੀ ਨਹੀਂ ਕਿਸੇ ਪੱਖ ਤੋਂ। ਹਾਂ, ਖੋਲ ਦਿਓ ਜੀ ਇਹਨੂੰ, ਇੱਧਰ ਨੂੰ ਉਹਨੂੰ ਲੰਮੀ ਤੋਰ ਦਿਓ।
ਪੁੱਤੇ
ਬਾਕੀ ਹਵਾਨਾ ਜਿਹੜਾ ਰੱਖੂਗੀ ਬਈ ਟਾਇਟ ਰੱਖੂਗੀ, ਫਿਕਸ ਜਿਹਾ ਹਵਾਨਾ ਰੱਖੂਗੀ ਕਰਮ ਵਾਲੀ।
ਪਿੱਛੋਂ।
ਬਾਕੀ ਜੇ ਪਿੱਛੇ ਤੋਂ ਚੜਾਈ ਚੜੂਈ ਦੀ ਗੱਲ ਕਰੀਏ, ਲੰਬਾਈ ਦੀ ਗੱਲ ਕਰੀਏ, ਫੁੱਲ ਆ ਗਈ ਕਰਮ ਵਾਲੀ ਦੀ। ਬਾਕੀ ਪ੍ਰਿੰਟ ਬਹੁਤ ਚੰਗਾ ਆ ਗਿਆ, ਸਮੀ ਵੀ ਬੈੜ ਆ। ਅਹ ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਮੁੱਲ ਆ ਜੀ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਏ ਜੀ।
ਹਾਂਜੀ, ਬਸ ਜਾਇਜ਼ ਹੀ ਆ ਬਸ।
ਠੀਕ ਹੈ। ਮੁੱਲ ਬਾਈ ਕਹਿੰਦਾ ਵੀ ਲੈਣ ਦੇਣ ਕਰਾਂਗੇ ਬਾਈ, ਮੁੱਲ ਜਮਾ ਫਿਕਸ ਜੀ ਕਰਾਂਗੇ। ਬਾਈ ਨੇ ਜਿਹੜਾ ਇਹਦਾ ਬਾਈ ਮੁੱਲ ਰੱਖਿਆ ਹੈਗਾ ਸੱਤਰ ਹਜ਼ਾਰ ਰੁਪਇਆ ਮੁੱਲ ਕਰਿਆ ਹੈਗਾ।
ਬਾਕੀ ਹੋ ਜਾਊਗਾ ਥੋੜਾ ਘਣਾ ਮਾਨਤਾਨ ਜੀ।
ਉਹ ਮੌਕੇ ਤੇ ਵੇਖ ਲੈ।
ਲੈ ਬਾਈ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਤੋਰਾ ਗਾ, ਥੋੜਾ ਡਰਦੀ ਜ਼ਰੂਰ ਆ ਜੀ ਹਨਾ।
ਇਹ ਥੋੜਾ ਔਲ ਔਲ ਕਰਦੀ ਮੂੜੀ ਦੀ।
ਠੀਕ ਆ, ਮੂਰੀ ਦਾ ਕਰਕੇ ਬਾਈ ਕਹਿੰਦਾ ਥੋੜੀ ਜਿਹੀ ਔਲ ਜ਼ਰੂਰ ਕਰਦੀ ਆ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਇੱਕ ਨੰਬਰ। ਤੇ ਮੁੱਲ ਵੀ ਬਾਈ ਨੇ ਇਹਦਾ ਬਾਈ ਖਿੱਚ ਕੇ ਰੱਖਿਆ ਹੈਗਾ। ਬਾਕੀ ਬਾਈ ਕਹਿੰਦੇ ਹੈਗੇ ਤਾਂ ਥੋੜਾ ਘਣਾ ਮਾਣ ਤਾਣ ਆਪਾਂ ਮੌਕੇ ਤੇ ਜ਼ਰੂਰ ਕਰ ਦਿਆਂਗੇ। ਕੋਈ ਗੱਲ ਨਹੀਂ ਬਾਈ, ਮੋੜ ਲਿਓ। ਸੰਗਲ ਪਾਇਆ ਵਾ ਸੀ ਨਾ ਪਹਿਲਾਂ ਇਹਦੇ।
ਹਾਂ, ਸੰਗਲ ਮੋਹਰੀ ਪਾਈ ਨਾ ਕਿਸੇ ਨੇ।
ਹੂੰ ਬਾਕੀ ਇਹਦੀ ਫੇਸ ਬਿਊਟੀ ਬਰੀਡ ਇਹਦੀ ਬਾਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ ਹਰ ਇੱਕ ਪੱਖ ਤੋਂ, ਚੰਗੀ ਸੰਮੀ ਪਲੀ ਆ ਕਰਮਾਂ ਵਾਲੀ। ਤੇ ਬਾਕੀ ਜਿਹੜਾ ਥਣਾਂ ਦਾ ਸਾਈਜ਼ ਆ ਉਹ ਵੀ ਬਹੁਤ ਚੰਗਾ, ਪੂਰੀ ਵਿੱਥੀ ਤੇ ਆਪਾਂ ਬਈ ਕਹਿ ਸਕਦੇ ਹਾਂ ਜਿਹੜਾ ਥਣ ਲੱਗਿਆ ਵਾ ਕੱਲਾ ਕੱਲਾ ਨਿਖੜਵਾ ਥਣ ਆ, ਨਾੜਾਂ ਨੂੜਾਂ ਵੀ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਲੱਗੀਆਂ ਹੋਈਆਂ। ਤੇ ਅੱਗੇ ਜੀ ਦੋ ਨੰਬਰ ਤੇ ਕਿਹੜਾ ਸੂਆ ਆ ਗਈ ਜੀ?
ਦੂਜਾ ਸੂਆ ਸੂ ਸੂਈ ਵੀ ਹੈ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਉਹ ਕੱਲ੍ਹ ਹੀ ਸੂਈ ਹੈ ਜੀ।
ਕੱਲ ਸੂਈ ਆ।
ਹਾਂਜੀ।
ਬੱਚਾ ਕੀ ਆ ਗਿਆ ਇਹਦੇ ਮਗਰ ਜੀ?
ਇਹ ਬੱਚਾ ਜੀ।
ਬੱਚਾ ਆ ਗਿਆ ਜੀ ਇਹਦਾ।
ਬੱਚਾ ਆ ਬੈਠਾ ਜੀ ਇਹਦਾ।
ਠੀਕ ਆ, ਬੱਚਾ ਇਹਦੇ ਮਗਰ ਬਾਈ ਆ ਗਿਆ ਬੱਚਾ।
ਆ ਬੈਠਾ। ਹਾਂ ਜੀ, ਮਾਰ ਗਈ ਹੈ ਕਾਲਾ।
ਹੂੰ ਸਹੀ ਗੱਲ ਆ। ਤੇ ਕਿੰਨਾ ਕੁ ਬੋਲਾ ਜੀ ਫਿਰ ਕੱਢਿਆ ਇਹਦਾ?
ਇਹਦਾ ਕੱਲ ਕੱਲ ਕੱਢਿਆ ਸ਼ਾਮ ਨੂੰ ਬਈ ਸੱਤ ਅੱਠ ਕਿਲੋ, ਪੰਜ ਛੇ ਕਿਲੋ ਤੜਕੇ ਕੱਢਿਆ।
ਠੀਕ ਆ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੁੱਧ ਮਤਲਬ ਪਾਇਆ ਵਾ?
ਦੁੱਧ ਬਾਈ ਪੱਚੀ ਤੋਂ ਅਠਾਈ ਲੀਟਰ ਦੇ ਦੂਗੀ ਬੈੜ, ਪਰ ਦਿੱਤਾ ਚੌਵੀ ਕਿਲੋ ਦੁੱਧ।
ਠੀਕ ਹੈ ਜੀ। ਬਾਕੀ ਪਲੀ ਪੁਲੀ ਬਹੁਤ ਆ ਹਨਾ।
ਹਾਂਜੀ, ਭਲੀ ਬਹੁਤ ਆ, ਮੈਂ ਵਰਗੀ ਹੈ।
ਹੂੰ ਸਹੀ ਗੱਲ ਹੈ ਜੀ। ਪਲੀ ਸਮਝ ਜੇ ਗੱਲ ਕਰੀਏ ਬਈ ਫੁੱਲ ਬਲੈਕ ਕਲਰ ਦੀ ਆ ਜਾਂਦੀ ਆ। ਹਵਾਨਾ ਦੇਖ ਸਕਦੇ ਹੋ ਇਹਦਾ ਬਹੁਤ ਸੋਹਣਾ ਗਾ, ਟਾਇਟ ਲੇਵਾ। ਬਾਕੀ ਥਣ ਬੜਾ ਚੰਗਾ ਆ ਗਿਆ ਜੀ ਹਨਾ।
ਹਾਂਜੀ
ਕਿਆ ਬਾਤ, ਥਣਾ ਥੁਣਾ ਦਾ ਸਾਈਜ਼। ਚੋਣ ਚਵਾ ਕਿਸ ਤਰ੍ਹਾਂ ਦਾ ਜੀ ਇਹਦਾ ਫਿਰ?
ਬਾਈ, ਜਮਾਂ ਹੀ ਆ ਗੰਨੇ ਵਰਗੀ ਧਾਰਾਂ।
ਠੀਕ ਆ, ਚੋਣ ਚਵਾ ਬਾਈ।
ਇੱਕ ਪਾਸੇ ਇਹਦੇ ਨਾਲ ਕਵੇਨੀ ਵਾਲ ਥਾਂ ਤੇ ਮੂਹਰੇ ਬੱਚੀ ਹੈ, ਉਹ ਬਰਾਬਰ ਚੱਲਦੀ ਹੈ।
ਠੀਕ ਹੈ ਜੀ।
ਕਈ ਵਾਰ ਕੱਲ੍ਹ ਨੂੰ ਅਗਲਾ ਕਹਿੰਦਾ ਦੱਸਿਆ ਨਹੀਂ। ਆਹ ਦਿਖਾਓ ਮੂਹਰਲੇ ਮੂਹਰਲੇ ਥਾਂ ਤੇ ਆਵੇ।
ਠੀਕ ਆ, ਮਤਲਬ ਕਿ ਆਪਾਂ ਦਿਖਾ ਦਿੰਨੇ ਆ।
ਹਾਂਜੀ
ਠੀਕ ਹੈ, ਮਤਲਬ ਚੱਲਦੀ ਆ ਨਾਲ।
ਹਾਂਜੀ, ਬੱਚੀ ਚੱਲਦੀ ਹੈ।
ਠੀਕ ਆ, ਮੜੀ ਬੰਨ੍ਹ ਹੀ ਦੋ ਉੱਥੇ, ਕੋਈ ਗੱਲ ਨਹੀਂ, ਆਪਾਂ ਉੱਥੋਂ ਦਿਖਾ ਦਿੰਨੇ ਹੈਗੇ।
ਹਾਂਜੀ ਹਾਂਜੀ, ਇਧਰਲਾ ਪਾ ਕਰਕੇ ਦਿਖਾ ਦਿਓ।
ਬਾਈ ਕਹਿੰਦੇ ਜਿਹੜੀ ਬਚੀ ਆ ਬਾਈ ਚੱਲਦੀ ਹੈਗੀ ਉਹ, ਦੱਸਿਆ ਚੰਗਾ ਹੁੰਦਾ।
ਹਾਂ, ਕੱਲ੍ਹ ਨੂੰ ਜਿਹੜੀ ਗੱਲ ਮੂਹਰੇ ਆਉਣੀ ਹੈ।
ਬਾਕੀ ਉਹ ਚੋਣ ਚਵਾ ਇੱਕ ਨੰਬਰ ਹੋਊਗਾ ਜੀ ਹਨਾ।
ਚੋ ਚੋਣ ਸੁਭਾਅ ਇੱਕ ਨੰਬਰ, ਨਾਲ ਧਾਰ ਵੱਜਦੀ ਆ ਤੇ ਪਰ ਵੀ ਜੇ ਜਿਹਨੇ ਘਰੇ ਚੋਣੀ ਹੈ ਫਾਰਮ 'ਚ ਜਾਂ ਮਸ਼ੀਨ ਤੇ ਚੋਣੀ, ਉਹਨੂੰ ਕੋਈ ਵੱਟਾ ਨਹੀਂ।
ਠੀਕ ਆ। ਹੂੰ ਠੀਕ ਆ ਜੀ। ਆ ਬਾਈ ਉਰਲੇ ਉਰਲੇ ਥਾਂ ਚੋਂ ਹੋਊਗਾ ਨਾ ਜੀ, ਆ ਮੂਹਰਲੇ ਥਾਂ ਚੋਂ ਹਨਾ।
ਹਾਂਜੀ, ਮੂਹਰਲੇ ਤੇ ਆਵੇ। ਹਾਂਜੀ,
ਬਾਕੀ ਚਾਰੇ ਥਣ ਵਧੀਆ ਗੈਪ ਤੇ ਲੱਗਿਆ ਹੋਇਆ।
ਬਹੁਤ ਵਧੀਆ ਜੀ।
ਬਾਕੀ ਜਿੰਨਾ ਮਗਰ ਨੂੰ ਆ ਲੇਵਾ ਉਨੀ ਮੂਹਰ ਨੂੰ ਬਹੁਤ ਸੋਹਣਾ ਹਵਾਨਾ ਕਰਮ ਵਾਲੀ ਟਾਇਟ ਜਿਹਾ ਲੇਵਾ ਲੱਗਿਆ ਵਾ।
ਹਾਂਜੀ, ਇਹ ਤਾਂ ਪੰਜ ਚਾਰ ਦਿਨ ਕੱਢਦੀ ਸੀ, ਉਧਰ ਕੇ ਸੂਪੀ ਲਾ ਕੇ ਕੱਲ੍ਹ ਹੀ ਆਈ ਆ, ਉਧਰ ਕੇ ਸੂਪੀ ਬਸ।
ਠੀਕ ਆ, ਬਾਕੀ ਜਿੰਦ ਜਾਨ ਵਾਲੀ ਆ ਹਨਾ।
ਹਾਂਜੀ, ਜਿੰਦ ਜਾਨ ਵਾਲੀ।
ਸਹੀ ਗੱਲ ਆ, ਜਿੰਦ ਜਾਨ ਵਾਲੀ ਆ।
ਹਾਂਜੀ
ਬਾਕੀ ਫੈਟ ਵੀ ਚੰਗੀ ਹੋਊ, ਗਰਮੀ ਨਹੀਂ ਮੰਨਣੀ।
ਹਾਂਜੀ, ਗਰਮੀ ਇਹਦਾ ਊਂ ਤਾਂ ਕਹੀਏ ਜੀ ਗਾਂ ਇਹੋ ਜਿਹੀ ਲੈ ਕੇ ਤਾਂ ਆਪਾਂ ਲੱਖ ਤੋਂ ਬਾਹਰ ਮਿਲਦੀ ਆ।
ਤੇ ਮੁੱਲ ਫਿਰ ਇਹਦਾ ਜੀ ਲੈਣ ਦੇ। ਸਹੀ ਗੱਲ ਆ। ਹੂੰ ਟੋਟਲੀ ਠੀਕ ਹੈ।
ਹਾਂਜੀ, ਤੇ ਬਿਆਸੀ ਹਜ਼ਾਰ ਰੁਪਏ ਦੇ। ਹਾਂਜੀ, ਮਾਨ ਤਾਨ ਕਰਦਾ ਕੋਈ ਨਹੀਂ।
ਬਾਈ ਕਹਿੰਦੇ ਮਾਣ ਤਾਣ ਬਾਈ ਆਪਾਂ ਜ਼ਰੂਰ ਕਰ ਦਿਆਂਗੇ, ਕਿਉਂਕਿ ਮੁੱਲ ਕਰਾਉਣ ਨੂੰ ਤਾਂ ਨਾ ਜਿੰਨਾ ਮਰਜ਼ੀ ਕਰਾ ਲਓ।
ਹਾਂ, ਮੁੱਲ ਤਾਂ ਕਿਹੜਾ ਮਰਜ਼ੀ ਕਰਾਓ, ਜੇ ਗਾਂ ਦੇ ਹੱਥ ਬੱਚੀ ਨਾ ਆਉਂਦੀ ਲੱਖ ਤੋਂ ਬਾਹਰ ਆਈ।
ਹੂੰ ਸਹੀ ਗੱਲ ਆ, ਕਿਉਂਕਿ ਐਡਾ ਕੱਦ ਤੇ ਇੰਨਾ ਵਜਨ, ਵੈਸੇ ਸੂਆ ਵੀ ਨਹੀਂ ਮੰਨਿਆ ਹਨਾ।
ਆਪਾਂ ਗੱਲਾਂ ਸਿੱਧੀਆਂ ਕਰਦੇ ਨਾ, ਪਰਵਾਹ ਨਹੀਂ, ਉਹੀ ਸੂ ਵੀ ਬਸ।
ਸਹੀ। ਹੂੰ ਚਮਕ ਦਮਕ ਵਾਲੀ ਆ।
ਉਹ ਬੱਚਾ ਵੇਖੋ ਜੀ ਕਿੱਡਾ ਐ ਲੱਗਦਾ ਵੀਹ ਦਿਨਾਂ ਦਾ ਹੁੰਦਾ, ਬੜਾ ਨਰੋਆ ਬੱਚਾ।
ਸਹੀ ਗੱਲ ਆ। ਬਾਕੀ ਫੇਸ ਬਿਊਟੀ ਦੀ ਚੈੱਕ ਕਰ ਸਕਦੇ, ਚਮਕ ਦਮਕ ਵਾਲੀ ਵੈੜ ਆ ਕਰਮ ਵਾਲੀ। ਤਿੰਨ ਨੰਬਰ ਕਿਹੜਾ ਸੂਆ ਆ ਗਈ ਜੀ?
ਇਹ ਵੀ ਦੂਜਾ ਸੂਆ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਪੰਜ ਛੇ ਦਿਨ ਜੀ।
ਪੰਜ ਛੇ ਦਿਨ।
ਉਹ ਬੱਚੀ ਬੈਠੀ ਇਹਦੀ।
ਬੱਸੀ ਬੜੀ ਚੰਗੀ ਆ ਗਈ ਹੈ ਨਾ।
ਹਾਂਜੀ, ਬੱਚੀ ਮਾਰ ਗਈ ਜਮਾ ਕਾਲੀ ਸ਼ਾਹ।
ਹੂੰ ਸਹੀ ਗੱਲ ਆ।
ਹਾਂਜੀ,
ਬੱਚਾ ਬਾਈ ਇਹਦੇ ਮਗਰ ਆ ਗਿਆ, ਬੱਸੀ ਆ ਬੈਠੀ ਹੈ, ਚੈੱਕ ਕਰ ਸਕਦੇ ਹੋ। ਬੱਚਾ ਇਹਨੇ ਵੀ ਕਰਮਾਂ ਨੇ ਬਹੁਤ ਚੰਗਾ ਪਾਇਆ ਗਾ। ਤੇ ਕਿੰਨਾ ਕੁ ਦੁੱਧ ਹੋਊਗਾ ਇਹਦਾ?
ਦੁੱਧ ਹੁਣ ਸਤਾਰਾਂ ਕਿਲੋ ਜੀ ਇਹਦੇ।
ਠੀਕ ਹੈ, ਕਿੰਨਾ ਕੁ ਦੇ ਦੂ?
ਹਾਂਜੀ, ਇਹ ਵੀਹ ਕਿਲੋ ਦੁੱਧ ਦੇ ਦੂਗੀ।
ਊਂ ਠੰਡੀ ਆ ਪੂਰੀ ਚੋਣ ਚਵਾ?
ਠੰਡੀ ਜੀ ਮਰਜੀ।
ਠੀਕ ਹੈ।
ਹਾਂ ਪੁੱਤ।
ਠੰਡੀ ਠੰਡੀ ਬਾਈ ਕਹਿੰਦੇ ਬਾਈ ਫੁੱਲ ਆ, ਹੋ ਸਕਦਾ ਥੋੜਾ ਜਿਹਾ ਨਾ ਮੈਥੋਂ ਡਰਦੀ ਆ ਬਾਈ।
ਲੈ ਲੈ, ਦੋਨੇ ਪਾਸੇ ਬਹਿ ਕੇ ਚੁਆਈ ਕਰ ਲਿਓ ਬੰਦਾ।
ਲੈ ਕਿਆ ਬਾਤ ਆ, ਠੰਡੀ ਠੰਡੀ ਜਿਵੇਂ ਮਰਜੀ ਬਹਿ ਜਾਓ। ਲੈ ਐਂ ਬਾਈ ਨੇ ਧਾਰਾਂ ਮਾਰਤੀਆਂ।
ਲਓ ਜੀ। ਹਾਂਜੀ, ਬਸ ਛੋੜੋ ਕਰਕੇ ਮਾੜਾ ਡਰਦੀ ਨਹੀਂ ਜਮਾਂ ਨਹੀਂ।
ਸਹੀ ਗੱਲ ਆ ਬਾਈ। ਹੂੰ, ਮੈਥੋਂ ਥੋੜਾ ਜਿਹਾ ਡਰਦੀ।
ਦੋਨੇ ਪਾ ਕੇ ਪੈਸੇ ਬਹਿ ਕੇ ਚੋਣ ਲੱਗ।
ਠੀਕ ਹੈ।
ਹਾਂਜੀ, ਇਧਰ ਪੁੱਤ, ਇਧਰ ਪੁੱਤ।
ਬਾਈ ਕਹਿੰਦੇ ਕੋਈ ਦਿੱਕਤ ਨਹੀਂ, ਦੋਵਾਂ ਪਾਸੇ ਬਹਿ ਕੇ ਮੈਂ ਚਵਾਈ ਕਰ ਲੈਣਾ। ਖੋਲ ਦਿਓ ਬਾਈ ਜੀ ਇਹਨੂੰ ਮਾੜਾ ਜਿਹਾ ਤੋੜ ਦਿਓ ਖੋਲ ਕੇ।
ਖੋਲ ਦੇ, ਤੋਰਦਾ ਜੀ।
ਤੇ ਬਾਕੀ ਜਿਹੜੇ ਹਵਾਨੇ ਆ ਬਾਈ ਬਹੁਤ ਸੋਹਣੇ ਤੇ ਟਾਇਟ ਲੇਵੇ ਕਹਿ ਸਕਦੇ ਆ। ਬਾਕੀ ਚਵਾਈ ਇਹਦੀ ਹੋਈ ਹੋਊ ਜੀ ਸਵੇਰ ਦੀ?
ਅਸੀਂ ਚਵਾਈ ਸਰਿਆਂ ਕਰੀ ਆ।
ਠੀਕ ਆ।
ਹਾਂ, ਕਈ ਕਹਿੰਦਾ ਗੱਪ ਮਾਰਿਆ, ਸਰਿਆਂ ਚਵਾਈ ਕਰੀ।
ਸੋਹਣੀ ਤਿਆਰ ਹੁੰਦੀ ਹੋਊ ਸ਼ਾਮ ਤੱਕ, ਵਧੀਆ ਤਿਆਰ ਹੁੰਦੀ ਹੋਊ ਨਾ।
ਹਾਂਜੀ, ਬਹੁਤ ਵਧੀਆ ਜੀ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦਾ ਥੋੜਾ ਡਰਦੀ ਆ ਜ਼ਿਆਦੇ ਹਨਾ।
ਇਹ ਤਾਂ ਨਾ ਥੋੜਾ ਜਿਹਾ ਮਿਸਤਰੀ। ਹਾਂਜੀ, ਆ ਛੋੜ ਤੋਂ ਡਰਦੀ, ਉਹ ਨਹੀਂ ਕੋਈ ਡਰਦੀ ਵੀ ਕਈ ਉਪਰਾ ਬੰਦਾ ਕਈਆਂ ਦੇ ਘਰਾਂ 'ਚ ਨਾ ਆਉਂਦਾ, ਹੁਣ ਘਰ ਘਰ ਤਾਂ ਸਮਝੋ ਵੀ ਉਹ ਚੱਲਦਾ।
ਹੂੰ, ਡਰਦੀ ਆ ਬਾਈ। ਸਹੀ ਗੱਲ ਆ ਬਾਈ। ਲੱਥਣਾ ਥੁਣਾ ਦਾ ਇਹਦਾ ਵੀ ਗੈਪ ਚੈੱਕ ਕਰ ਸਕਦਾ।
ਹਾਂਜੀ,
ਚਵਾਈ ਬਾਈ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ। ਤੇ ਇਹਦਾ ਮੁੱਲ ਬਾਈ ਜੀ
ਇਹਦਾ ਮੁੱਲ ਬਾਈ ਪਚਵੰਜਾ ਹਜ਼ਾਰ ਦੇ ਦਾਂਗੇ।
ਪਚਵੰਜਾ ਜੀ?
ਹਾਂਜੀ, ਮੁੱਲ ਤਾਂ।
ਠੀਕ ਆ। ਇਹ ਬਾਈ ਕਹਿੰਦੇ ਆਪਾਂ ਬਾਈ ਦੇ ਦਾਂਗੇ ਪਚਵੰਜਾ ਹਜ਼ਾਰ ਦੀ। ਬਾਕੀ ਜਿਹੜਾ ਥਣਾ ਦਾ ਸਾਈਜ਼ ਆ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ। ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ ਜੀ।
ਹਾਂਜੀ, ਦੁੱਧ ਬੜਾ ਸੰਘਣਾ ਜੀ।
ਵੀ ਗਾੜਾ ਦੁੱਧ।
ਹਾਂਜੀ, ਪੂਰਾ ਗਾੜਾ ਦੁੱਧ ਹੀ ਲੈ ਕੇ ਆਂਦਾ, ਖੁਸ਼ ਹੋ ਜਾਂਦਾ, ਕਹਿੰਦਾ ਮੈਂ ਮਹਿਰਾ ਕਰਕੇ ਲੋਕਾਂ ਨੂੰ ਦੇਈ ਜਾਂਦਾ।
ਠੀਕ ਹੈ। ਦੁੱਧ ਬਾਈ ਕਹਿੰਦਾ ਠੀਕ ਹੈ। ਬਾਈ ਕਹਿੰਦੇ ਦੁੱਧ ਬਾਈ ਇਹਦਾ ਗਾੜਾ ਹੈਗਾ, ਮੱਝ ਨਾਲ ਦਾ ਦੁੱਧ ਹੋਊਗਾ।
ਹਾਂਜੀ
ਤੇ ਬਾਕੀ ਲੇਵਾ ਟੈਟ ਆ ਗਿਆ ਇਹਨੂੰ ਵੀ ਕਰਮ ਵਾਲੀ ਨੂੰ। ਤੇ ਅੱਗੇ ਲਾਸਟ ਤੇ ਹੀ ਚਾਰ ਨੰਬਰ, ਕਿਹੜਾ ਸੂਆ ਆ ਗਈ ਇਹ?
ਹਾਂਜੀ, ਇਹ ਵੀ ਦੂਜਾ ਸੂਆ ਹੈ ਜੀ। ਇਹ ਗਰੀਬ ਘਰੋਂ ਆਈ ਥੋੜੀ ਜੀ।
ਠੀਕ ਹੈ।
ਹਾਂਜੀ, ਇਹ ਲੈ ਜੇ ਵੀਹ ਤਰੀਕ ਨੂੰ ਦਿਨ ਪੂਰੇ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ? ਵੀਹ ਤਰੀਕ ਨੂੰ।
ਹਾਂਜੀ, ਅੱਜ ਤਿੰਨ ਹੈ,
ਬਾਈ ਕਹਿੰਦੇ ਬਾਈ ਵੀਹ ਤਰੀਕ ਨੂੰ ਦਿਨ ਪੂਰੇ ਆ, ਅੱਜ ਤਰੀਕ ਤਿੰਨ ਹੋ ਗਈ ਜੀ।
ਤਿੰਨ ਹੋ ਗਈ ਜੀ। ਸਤਾਰਾਂ ਸੋਲਾਂ ਸਤਾਰਾਂ ਦਿਨ ਪਏ ਆ ਪਰ ਦਿਨ ਪੂਰੇ ਹੋਣ ਦੇ।
ਹੂੰ, ਸੋਲਾਂ ਸਤਾਰਾਂ ਦਿਨ। ਬਾਕੀ ਵੱਡੀ ਵੱਡੀ ਬਹੁਤ ਆ ਜੀ ਯਾਰ।
ਵੱਡੀ ਬਹੁਤ ਆ ਜੀ, ਬਸ ਸਮਾਈ ਨਹੀਂ ਕਿਸੇ ਨੇ ਕਰੀ। ਗਾਂ ਬੜੀ ਜਾਤ ਵੈਰਾਈਟੀ ਵਾਲੀ ਸੀ।
ਹੂੰ, ਸਹੀ ਗੱਲ ਆ, ਜਾਤ ਵਾਲੀ ਆ ਬਾਈ, ਬਰੀਡ ਵਾਲੀ ਫੁੱਲ ਆ।
ਹਾਂਜੀ
ਬਰੀਡ ਬਰੂਡ ਦੇਖ ਸਕਦੇ ਹੋ ਬਾਈ, ਬਰੀਡ ਬਹੁਤ ਸੀ ਹੈ ਨਾ ਜੀ ਇਹਦੇ ਚ।
ਹਾਂਜੀ, ਬਰੀਡ ਬਹੁਤ ਹੈ, ਬਸ ਇੰਨਾ ਥੋੜਾ ਜਿਹਾ ਗਰੀਬ ਘਰੋਂ ਆਈ ਕਰਕੇ ਹੈ।
ਹੂੰ, ਸਹੀ ਗੱਲ ਆ। ਕੀ ਰਿਕਾਰਡ ਦੱਸਿਆ ਬਾਈ ਇਹਦਾ ਫਿਰ?
ਹੈ ਜੀ,
ਕਿੰਨਾ ਕੁ ਦੁੱਧ ਕੱਢਿਆ ਵਾ ਇਹਦਾ?
ਉਹ ਦੁੱਧ ਤਾਂ ਪਰ ਦਿੱਤਾ ਉਹ ਕਿ ਅਠਾਰਾਂ ਉੱਨੀ ਕਿਲੋ, ਤੇ ਉਹਨੇ ਵੇਚਤੀ ਤੋਕੜ ਕਿਸੇ ਨੂੰ।
ਹੂੰ, ਠੀਕ ਆ।
ਹਾਂਜੀ,
ਬਾਕੀ ਥਣ ਦੇਖੋ ਬਾਈ, ਗੁਲਾਬੀ ਥਣ, ਬਹੁਤ ਸੋਹਣਾ ਥਣ। ਲੈ ਚੱਲੋ ਜੀ ਉੱਥੇ ਬੰਨ ਦੋ। ਤੇ ਫਿਰ ਅੱਜ ਇਹਦਾ ਕੱਚੀ ਦਾ ਮੁੱਲ?
ਇਹ ਕੱਚੀ ਦਾ ਮੁੱਲ ਬਾਈ ਪੈਂਹਠ ਹਜ਼ਾਰ ਦੇ ਦਾਂਗੇ ਬਸ।
ਠੀਕ ਹੈ। ਬਾਈ ਕਹਿੰਦੇ ਬਾਈ ਅੱਜ ਕੱਚੀ ਆ, ਕੱਚੀ ਵਾਲਾ ਮੁੱਲ ਪੈਂਹਠ ਹਜ਼ਾਰ ਰੁਪਏ ਦੀ ਅੱਜ ਆਪਾਂ ਇਹ ਵੈੜ ਦੇ ਦਾਂਗੇ।
ਹਾਂ, ਪੈਂਹਠ ਹਜ਼ਾਰ ਦੇ ਦਾਂਗੇ।
ਬਾਕੀ ਮੁੱਲ ਬਾਈ ਨੇ ਬਾਈ ਚਾਰਾਂ ਦੀ ਜਾਇਜ਼ ਰੱਖਿਆ। ਜੇ ਕਿਸੇ ਵੀ ਵੀਰ ਨੂੰ ਬਾਈ ਚਾਰਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ ਨਾ, ਤਾਂ ਬਾਈ ਨਾਲ ਬਾਈ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।